ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਜੋ ਕਿ ਖਾਸ ਕਰ ਪਿੰਡਾਂ ਦੇ ਰਹਿਣ ਵਾਲੇ ਆ ਤੇ ਆਪਣੇ ਕੋਲੇ ਵੀ ਘਰ ਵੀ ਖੁੱਲ੍ਹੇ ਹੁੰਦੇ ਆ, ਖੁੱਲ੍ਹੇ ਡੁੱਲੇ ਹੁੰਦੇ ਆ ਤੇ ਆਪਣੀ ਜੀ ਖਵਾਹਿਸ਼ ਹੁੰਦੀ ਆ ਕਿ ਬਸ ਆਪਾਂ ਜਦੋਂ ਘਰ ਬਣਾਉਂਦੇ ਆ ਹੈ ਨਾ, ਤੇ ਉਦੋਂ ਆਪਾਂ ਕਈਆਂ ਨੂੰ ਤਾਂ ਐਂ ਹੁੰਦਾ ਵੀ ਵਧੀਆ ਉੱਚੀਆਂ ਕੋਠੀਆਂ ਪਾ ਲਈਏ, ਖੁੱਲ੍ਹੇ ਵਿਹੜੇ ਹੋਣ, ਵਧੀਆ ਪੱਕੀਆਂ ਫਰਸ਼ਾਂ ਲੱਗੀਆਂ ਹੋਣ। ਚਲੋ ਉਹ ਵੀ ਠੀਕ ਹੈ। ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਇੱਕ ਸਟੱਡੀ ਰੂਮ ਵੀ ਚਾਹੀਦਾ, ਪੇਟੀਆਂ ਵਾਲਾ ਰੂਮ ਚਾਹੀਦਾ, ਗੈਸਟ ਰੂਮ ਚਾਹੀਦਾ, ਐਵੇਂ ਮਤਲਬ ਕਿ ਅੱਡੋ ਅੱਡ ਰੂਮ ਵੀ ਹੋਣੇ ਚਾਹੀਦੇ ਆ, ਹੈਂ। ਤੇ ਵਿਹੜੇ ਜਿਹੜੇ ਆ ਉਹ ਵਧੀਆ ਖੁੱਲ੍ਹੇ ਹੋਣੇ ਚਾਹੀਦੇ ਆ ਤੇ ਫਰਸ਼ਾਂ ਲੱਗੀਆਂ ਹੋਣੀਆਂ ਚਾਹੀਦੀਆਂ, ਸਾਫ਼ ਸੁਥਰਾ ਘਰ ਹੋਣਾ ਚਾਹੀਦਾ। ਚਲੋ ਉਹ ਵੀ ਵਧੀਆ ਹੈ ਵੀ ਸਾਫ਼ ਸੁਥਰਾ ਘਰ ਹੋਣਾ ਚਾਹੀਦਾ, ਵਧੀਆ ਲੱਗਦਾ ਆ, ਹੈ ਨਾ। ਤੇ ਉੱਚੀਆਂ ਉੱਚੀਆਂ ਕੋਠੀਆਂ ਵੀ ਪਾ ਲਈਦੀਆਂ ਆ, ਪਰ ਆਪਾਂ ਕਦੇ ਐਂ ਨਹੀਂ ਸੋਚਿਆ ਕਿ ਆਪਾਂ ਅਗਰ ਆਪਣੇ ਕੋਲ ਜਗ੍ਹਾ ਖੁੱਲ੍ਹੀ ਆ, ਹੈ ਨਾ, ਘਰੇ, ਤੇ ਆਪਾਂ ਕਿਉਂ ਨਾ ਇਸ ਤਰ੍ਹਾਂ ਗਾਰਡਨ ਬਣਾ ਲਈਏ ਜਿਸ ਤਰ੍ਹਾਂ ਅਸੀਂ ਬਣਾਇਆ ਹੋਇਆ ਆ। ਤੇ ਕਿਉਂਕਿ ਇਸ ਤਰ੍ਹਾਂ ਜੇ ਆਪਾਂ ਗਾਰਡਨ ਲਾਉਂਦੇ ਆ, ਹੈ ਨਾ, ਤਾਂ ਉਹਦੇ ਬਹੁਤ ਫਾਇਦੇ ਹੁੰਦੇ ਆ। ਠੀਕ ਹੈ, ਹੋ ਸਕੇ ਤਾਂ ਆਪਾਂ ਨੂੰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਦੋ ਦੋ ਗਾਰਡਨ ਬਣਾਉਣੇ ਚਾਹੀਦੇ ਆ, ਹੈ ਨਾ, ਕਿਉਂਕਿ ਇਹ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਆ। ਜਿੱਦਾਂ ਇੱਕ ਗਾਰਡਨ ਬਣਾਉਣਾ ਚਾਹੀਦਾ ਜਿਹਦੇ ਵਿੱਚ ਪੇੜ ਪੌਦੇ ਸੋਹਣੇ ਸੋਹਣੇ ਫੁੱਲਾਂ ਵਾਲੇ ਤੇ ਘਾਹ ਲਾਉਣਾ ਚਾਹੀਦਾ ਕਿ ਜਿਸ ਕੋਲੇ ਜਿਵੇਂ ਕਿ ਚਲੋ ਜਿਹੜੇ ਬੰਦੇ ਹੁੰਦੇ ਆ ਉਹ ਤਾਂ ਬਾਹਰ ਵੀ ਖੇਤਾਂ 'ਤੇ ਘੁੰਮਣ ਜਾ ਸਕਦੇ ਆ, ਬੁੜੀਆਂ ਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈ ਨਾ ਵੀ ਘਰੋਂ ਨਿਕਲਣ, ਬਾਹਰ ਜਾਣ, ਘਰ ਦੇ ਕੰਮਾਂ ਕਾਜਾਂ ਵਿੱਚ ਬਿਜ਼ੀ ਰਹਿੰਦੀਆਂ ਆ। ਤੇ ਜੇ ਆਪਣੇ ਕੋਲੇ ਘਰੇ ਗਾਰਡਨ ਹੈ, ਘਾਹ ਲੱਗਿਆ ਹੋਇਆ, ਤਾਂ ਸਵੇਰੇ ਸਵੇਰੇ ਨੰਗੇ ਪੈਰ ਘਾਹ ਦੇ ਵਿੱਚ ਘੁੰਮਣ ਤੇ ਕਿੰਨਾ ਵਧੀਆ ਸਰੀਰ ਵਾਸਤੇ ਹੁੰਦਾ, ਦਿਮਾਗ ਨੂੰ ਵੀ ਫਰੈਸ਼ ਕਰਦੀ ਆ, ਇੱਕ ਤਰ੍ਹਾਂ ਦੀ ਐਕਸਰਸਾਈਜ਼ ਵੀ ਹੋ ਜਾਂਦੀ ਆ। ਇਸ ਲਈ ਆਪਾਂ ਨੂੰ ਬਿਜ਼ੀ ਲਾਈਫ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਕੱਢ ਕੇ ਗਾਰਡਨ ਜ਼ਰੂਰ ਬਣਾਉਣਾ ਚਾਹੀਦਾ ਘਰੇ। ਅਗਰ ਆਪਣੇ ਖੁੱਲ੍ਹੀ ਜਗ੍ਹਾ ਹੈਗੀ ਹੈ ਤੇ ਆਪਾਂ ਨੂੰ ਘਰੇ ਸਬਜ਼ੀਆਂ ਫਰੂਟ ਜ਼ਰੂਰ ਲਾਉਣੇ ਚਾਹੀਦੇ ਆ, ਜਾਂ ਛੋਟੇ ਛੋਟੇ ਜਿਵੇਂ ਕਿ ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਇਹ ਜਿਹੀਆਂ ਚੀਜ਼ਾਂ ਜ਼ਰੂਰ ਲਾਉਣੀਆਂ ਚਾਹੀਦੀਆਂ ਜੀ, ਜਿਹਦੇ ਨਾਲ ਮਨ ਵੀ ਖੁਸ਼ ਰਹਿੰਦਾ ਆ, ਸ਼ਾਂਤ ਰਹਿੰਦਾ, ਨਾਲੇ ਆਪਾਂ ਬਿਜ਼ੀ ਰਹਿੰਦੇ ਆ ਤੇ ਐਕਸਰਸਾਈਜ਼ ਵੀ ਹੁੰਦੀ ਹੈ। ਤੇ ਦੂਸਰੇ ਗਾਰਡਨ ਦੀ ਆਪਾਂ ਗੱਲ ਕਰੀਏ, ਛੋਟੀ ਜਿਹੀ ਜਗ੍ਹਾ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਜਿੱਦਾਂ ਕਿ ਅਸੀਂ ਲਾ ਰੱਖੀਆਂ ਸਬਜ਼ੀਆਂ, ਫਰੂਟ ਵਾਲੇ ਪਲਾਂਟਸ, ਤਾਂ ਇੱਦਾਂ ਲੱਗੇ ਹੋਣ ਤਾਂ ਆਪਾਂ ਨੂੰ ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਮਿਲ ਜਾਂਦੀਆਂ ਆ, ਠੀਕ ਹੈ, ਤਾਜ਼ੀਆਂ ਮਿਲ ਜਾਂਦੀਆਂ ਆ। ਆਪਾਂ ਨੂੰ ਇਹ ਨਹੀਂ ਕਿ ਗੰਦੇ ਪਾਣੀ ਵਾਲੀਆਂ ਸਬਜ਼ੀਆਂ ਖਾਣੀਆਂ ਪੈਣਗੀਆਂ।
ਤੇ ਜਿਵੇਂ ਕਿ ਸਾਡੇ ਇੱਥੇ ਕੱਦੂਆਂ ਦੀ ਵੇਲ ਲੱਗੀ ਹੋਈ ਆ, ਹੁਣ ਜਿਵੇਂ ਕੱਦੂ ਨਹੀਂ ਲੱਗੇ, ਕਾਫੀ ਟਾਈਮ ਹੋ ਗਿਆ, ਤੇ ਸਾਨੂੰ ਬਹੁਤ ਜਾਣੇ ਕਹਿ ਦਿੰਦੇ ਆ ਵੀ ਤੁਸੀਂ ਇਸ ਵਿੱਚ ਟੀਕੇ ਲਾਓ, ਜਿਵੇਂ ਕਿ ਗਾਈਆਂ ਮੱਝਾਂ ਦੇ ਦੁੱਧ ਵਧਾਉਣ ਵਾਲੇ ਟੀਕੇ ਲਾਉਂਦੇ ਆ, ਹੈ ਨਾ। ਪਰ ਅਸੀਂ ਸੋਚਦੇ ਹਾਂ ਵੀ ਜੇ ਆਪਾਂ ਟੀਕੇ ਵਾਲੀਆਂ ਸਬਜ਼ੀਆਂ ਖਾਣੀਆਂ, ਫਿਰ ਘਰੇ ਬੀਜਣ ਦਾ ਕੀ ਫਾਇਦਾ ਹੋਇਆ, ਹੈ ਨਾ? ਵੀ ਉਹ ਆਪਣੀ ਸਿਹਤ ਨੂੰ ਕਿੰਨਾ ਨੁਕਸਾਨ ਕਰਦੀਆਂ, ਗੰਦੇ ਪਾਣੀ ਵਾਲੀਆਂ ਸਬਜ਼ੀਆਂ ਜਾਂ ਟੀਕੇ ਵਾਲੀਆਂ ਸਬਜ਼ੀਆਂ, ਜਿੰਨਾ ਕਿ ਕੈਂਸਰ ਜਿਹੀਆਂ ਬਿਮਾਰੀਆਂ ਹੋ ਜਾਂਦੀਆਂ, ਹੈ ਨਾ। ਤੇ ਆਪਾਂ ਆਪਣੇ ਮਤਲਬ ਸਰੀਰ ਨੂੰ ਸਵਸਥ ਰੱਖਣਾ ਚਾਹੁੰਦੇ ਹਾਂ, ਤਾਂ ਹੀ ਸਬਜ਼ੀਆਂ ਅਤੇ ਫਰੂਟ ਲਾ ਰੱਖੇ ਆ ਅਤੇ ਇਹਦਾ ਬਹੁਤ ਫਾਇਦਾ ਹੁੰਦਾ ਆ ਨਾ। ਇੱਕ ਤਾਂ ਆਪਾਂ ਇਹ ਵੀ ਘਰੋਂ ਟਾਈਮ ਘੱਟ ਲੱਗਦਾ, ਖੇਤਾਂ ਦੇ ਵਿੱਚ ਬੀਜਦੇ ਹਾਂ ਤਾਂ ਇੰਨਾ ਪਾਣੀ ਨਹੀਂ ਪਹੁੰਚਦਾ। ਜਿਨ੍ਹਾਂ ਕੋਲ ਚਲੋ ਪਾਣੀ ਪਹੁੰਚਦਾ, ਉਹਨਾਂ ਲਈ ਤਾਂ ਬਹੁਤ ਵਧੀਆ ਗੱਲ ਹੈ। ਦੂਸਰਾ ਵੀ ਖੇਤਾਂ ਦੇ ਵਿੱਚ ਨਿਗਰਾਨੀ ਬਹੁਤ ਰੱਖਣੀ ਪੈਂਦੀ ਆ, ਰੋਜ਼ ਵਗੈਰਾ ਖਾ ਜਾਂਦੇ ਆ, ਲੋ ਨਾਲ ਸੜ ਜਾਂਦੀਆਂ ਆ ਨਾ। ਤੇ ਉਸ ਨਾਲੋਂ ਚੰਗਾ ਹੈ ਕਿ ਜੇ ਆਪਣੇ ਘਰਾਂ ਦੇ ਵਿੱਚ ਜਗ੍ਹਾ ਹੈਗੀ ਤਾਂ ਆਪਾਂ ਘਰੇ ਲਾਈਏ ਅਤੇ ਬਿਨਾਂ ਰੇਹ ਸਪਰੇਅ ਦੀਆਂ ਵਧੀਆ ਜਿਹੜੀਆਂ ਸਬਜ਼ੀਆਂ ਅਤੇ ਫਰੂਟ ਖਾਈਏ। ਆਪਾਂ ਵੀ ਜਿਹੜੇ ਗਾਰਡਨ ਲਾਇਆ, ਇਹਨੂੰ 4 ਕੁ ਸਾਲ ਹੋਏ ਆ ਲੱਗੇ ਨੂੰ, ਕਿਉਂਕਿ ਪਹਿਲਾਂ ਜਿਵੇਂ ਕਿ ਖੇਤੀਬਾੜੀ ਕਰਦੇ ਸੀਗੇ, ਜਦੋਂ ਤੁਹਾਨੂੰ ਮੈਂ ਦੱਸਿਆ ਵੀ ਹੁਣ ਠੇਕੇ 'ਤੇ ਦੇ ਰੱਖੀ ਹੈ। ਤੇ ਪਹਿਲਾਂ ਜਿੱਦਾਂ ਖੇਤਾਂ ਦੇ ਵਿੱਚ ਸਬਜ਼ੀਆਂ ਬੀਜ ਲੈਂਦੇ ਸੀਗੇ, ਉਸ ਤੋਂ ਬਾਅਦ ਜਿਵੇਂ ਜ਼ਮੀਨ ਆਪਾਂ ਠੇਕੇ 'ਤੇ ਦੇ ਤੀ, ਫਿਰ ਰਾਜਵਿੰਦਰ ਨੇ ਸੋਚਿਆ ਵੀ ਕਿਉਂ ਨਾ ਆਪਾਂ ਘਰੇ ਜਿਹੜਾ ਆ ਸਬਜ਼ੀ ਫਰੂਟ ਲਾਈ ਜਾਵੇ, ਗਾਰਡਨ ਬਣਾਇਆ ਜਾਵੇ। ਤੇ ਪਹਿਲਾਂ ਦੇਖੋ ਜੀ, ਇੱਥੇ ਪੱਕੀ ਥੜੀ ਹੁੰਦੀ ਸੀਗੀ, ਇੱਟਾਂ ਲੱਗੀਆਂ ਹੁੰਦੀਆਂ ਸੀ, ਤੇ ਰਾਜਵਿੰਦਰ ਨੇ ਇੱਟਾਂ ਪੱਟ ਕੇ ਤੇ ਇੱਥੇ ਗਾਰਡਨ ਬਣਾ ਲਿਆ, ਹੈ ਨਾ। ਤੇ ਹੁਣ 3-4 ਸਾਲ ਹੋ ਗਏ, ਸਾਨੂੰ ਸਬਜ਼ੀਆਂ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ ਗੀ। ਬਿਨਾਂ ਰੇਹ ਸਪਰੇਅ ਦੀ ਵਧੀਆ ਤਾਜ਼ੀਆਂ ਸਬਜ਼ੀਆਂ ਘਰੋਂ ਖਾ ਲਈਦੀਆਂ। ਤੇ ਇਹਦੇ ਨਾਲ ਦੇਖੋ ਆਪਾਂ ਨੂੰ ਕਿੰਨਾ ਫਾਇਦਾ ਹੋ ਜਾਂਦਾ, ਆਪਾਂ ਕਿੰਨੀਆਂ ਬਿਮਾਰੀਆਂ ਤੋਂ ਬਚਦੇ ਹਾਂ ਨਾ। ਇੱਕ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਕਿੰਨਾ ਜਿਹੜਾ ਆ ਫਾਇਦਾ ਹੋ ਜਾਂਦਾ। ਤੇ ਇਸ ਦੇ ਨਾਲ ਘਰ ਵਿੱਚ ਬਰਕਤ ਵੀ ਹੁੰਦੀ ਆ, ਕਿਉਂਕਿ ਇੱਕ ਤਾਂ ਆਪਾਂ ਮੁੱਲ ਸਬਜ਼ੀਆਂ ਲਿਆ ਕੇ ਖਾਵਾਂਗੇ, ਮਹਿੰਗੀਆਂ ਬਹੁਤ ਹੁੰਦੀਆਂ, ਫਿਰ ਆਪਾਂ ਨੂੰ ਫਰੈਸ਼ ਵੀ ਨਹੀਂ ਮਿਲਦੀਆਂ ਗੀਆਂ। ਤੇ ਜੇ ਆਪਾਂ ਉਹ ਜਿਹੀਆਂ ਸਬਜ਼ੀਆਂ ਖਾਂਦੇ ਹਾਂ ਤਾਂ ਆਪਾਂ ਨੂੰ ਬਿਮਾਰੀਆਂ ਵੀ ਕਿੰਨੀਆਂ ਲੱਗਦੀਆਂ, ਇਹ ਕਦੇ ਆਪਾਂ ਸੋਚਿਆ ਨਹੀਂ ਇਸ ਚੀਜ਼ ਦੇ ਬਾਰੇ। ਜੇ ਆਪਾਂ ਬਿਨਾਂ ਰੇਹ ਸਪਰੇਅ ਦੀਆਂ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਬਣੀਆਂ ਹੋਈਆਂ ਸਬਜ਼ੀਆਂ ਤੋਂ ਬਚਾਂਗੇ ਤਾਂ ਕਿੰਨਾ ਆਪਾਂ ਨੂੰ ਮਤਲਬ ਸਰੀਰ ਬਿਮਾਰੀਆਂ ਤੋਂ ਬਚੂਗਾ। ਤੇ ਬਿਮਾਰੀਆਂ ਤੋਂ ਬਚੂਗਾ ਤਾਂ ਪੈਸੇ ਵੀ ਘੱਟ ਲੱਗਣਗੇ ਤੇ ਆਪਣਾ ਸਰੀਰ ਸਵਸਥ ਰਹੂਗਾ ਤੇ ਘਰ ਵਿੱਚ ਬਰਕਤ ਆਪੇ ਹੋਊਗੀ ਜੀ। ਚਲੋ ਜੀ, ਅੱਜ ਆਪਾਂ ਇੱਕ ਛੋਟਾ ਜਿਹਾ ਮੈਸੇਜ ਲੈ ਕੇ, ਛੋਟਾ ਜਿਹਾ ਵਲੌਗ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਸੀਗੇ। ਤੇ ਜੇ ਤੁਹਾਨੂੰ ਇਹ ਆਪਣਾ ਮੈਸੇਜ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਗੌਰ ਕਰਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ।